Waheguru ji ਕਾ khalsa, waheguru ji ਕੀ ਫਤਿਹ।
ਅ, waheguru ji ਕਾ khalsa, waheguru ji ਕੀ ਫਤਿਹ।
ਸੰਗਤ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ Hukamnama Insights ਵਿੱਚ। ਅੱਜ ਅ, ਸਾਡੇ ਕੋਲ ਸੰਗਤ ਵੱਲੋਂ ਕੁਝ ਬਹੁਤ ਹੀ ਅਹਿਮ ਵਿਚਾਰ ਆਏ ਨੇ, ਜਿਨ੍ਹਾਂ ਤੇ ਅਸੀਂ ਗੱਲ ਕਰਨੀ ਹੈ।
ਜੀ ਬਿਲਕੁਲ। ਅੱਜ ਆਪਾਂ ਮੁੱਖ ਤੌਰ ਤੇ ਗੱਲ ਕਰਾਂਗੇ guru ਤੇ ਪਰਮਾਤਮਾ ਦੀ ਸਰਬ ਵਿਆਪਕਤਾ ਬਾਰੇ, ਯਾਨੀ ਕਿ ਉਹ ਹਰ ਥਾਂ ਹਰ ਵੇਲੇ ਕਿਵੇਂ ਮੌਜੂਦ ਹਨ।
ਹਾਂਜੀ, ਤੇ ਨਾਲ ਹੀ ਮਨੁੱਖ ਦੇ ਅੰਦਰ ਜਿਹੜੀ ਇੱਕ ਲਗਾਤਾਰ ਲੋੜ ਰਹਿੰਦੀ ਹੈ ਇੱਕ ਸਹਾਰੇ ਦੀ, ਉਸ ਬਾਰੇ ਵੀ ਵਿਚਾਰਾਂਗੇ।
ਇਹ ਬਹੁਤ ਅ, ਡੂੰਘੀ ਗੱਲ ਹੈ। ਦੇਖੋ ਜੀ, ਹਰ ਇਨਸਾਨ ਦੇ ਅੰਦਰ ਨਾ, ਭਾਵੇਂ ਉਹਨੂੰ ਪਤਾ ਹੋਵੇ ਜਾਂ ਨਾ ਹੋਵੇ, ਇੱਕ ਇੱਕ ਤੜਪ ਜਿਹੀ ਰਹਿੰਦੀ ਹੈ।
ਕਿਸ ਚੀਜ਼ ਦੀ ਤੜਪ?
ਇੱਕ ਐਸੀ ਤਾਕਤ ਦੀ, ਇੱਕ ਐਸੇ ਆਸਰੇ ਦੀ ਜਿਹੜਾ ਹਰ ਵੇਲੇ, ਮਤਲਬ ਹਰ ਪਲ, ਹਰ ਥਾਂ ਉਹਦੇ ਨਾਲ ਹੋਵੇ। ਜਿਵੇਂ ਛੋਟਾ ਬੱਚਾ ਹੁੰਦਾ ਨਾ, ਮਾਂ ਕੋਲ ਸੁਰੱਖਿਅਤ ਮਹਿਸੂਸ ਕਰਦਾ।
ਹਾਂਜੀ ਬਿਲਕੁਲ, ਉਹੀ ਭਾਵਨਾ। ਮਨ ਨੂੰ ਇੱਕ ਪੱਕਾ ਅਟੁੱਟ ਸਹਾਰਾ ਚਾਹੀਦਾ ਹੈ।
ਹਾਂ, ਤੇ ਉਹ ਸਹਾਰਾ ਕਿਸੇ ਖਾਸ ਥਾਂ ਜਾਂ ਕਿਸੇ ਖਾਸ ਟਾਈਮ ਲਈ ਨਹੀਂ ਚਾਹੀਦਾ, ਉਹ ਤਾਂ ਹਰ ਸਾਹ ਨਾਲ ਚਾਹੀਦਾ, ਹਰ ਕਦਮ ਤੇ ਚਾਹੀਦਾ, ਤਾਂ ਕਿ ਮਨ ਨੂੰ ਸ਼ਾਂਤੀ ਮਿਲੇ, ਡਰ ਨਾ ਲੱਗੇ, ਚਿੰਤਾ ਨਾ ਹੋਵੇ।
ਇੱਕ ਅੰਦਰੂਨੀ ਭਰੋਸਾ ਕਿ ਮੈਂ ਇਕੱਲਾ ਨਹੀਂ ਹਾਂ।
ਬਿਲਕੁਲ।
ਪਰ ਦੇਖੋ, ਜਿਹੜੇ ਦੁਨੀਆ ਦੇ ਰਿਸ਼ਤੇ ਨੇ, ਮਾਂ-ਪਿਓ, ਘਰ ਵਾਲੇ, ਬੱਚੇ, ਦੋਸਤ ਮਿੱਤਰ, ਇਹ ਸਾਰੇ ਬਹੁਤ ਪਿਆਰੇ ਨੇ, ਪਰ ਇਹਨਾਂ ਦੀ ਇੱਕ ਹੱਦ ਹੈ।
ਹਾਂਜੀ, ਉਹ ਹਰ ਵੇਲੇ ਹਰ ਥਾਂ ਸਾਡੇ ਨਾਲ ਸਰੀਰ ਕਰਕੇ ਤਾਂ ਨਹੀਂ ਹੋ ਸਕਦੇ ਨਾ।
ਨਹੀਂ ਹੋ ਸਕਦੇ। ਤਾਂ ਫਿਰ ਸਵਾਲ ਉੱਠਦਾ ਹੈ ਕਿ ਉਹ ਕਿਹੜੀ ਹਸਤੀ ਹੈ, ਉਹ ਕਿਹੜੀ ਸ਼ਕਤੀ ਹੈ ਜਿਹੜੀ ਹਮੇਸ਼ਾ ਹਰ ਥਾਂ ਮੌਜੂਦ ਹੈ?
ਤੇ guru ਸਾਹਿਬ ਸਾਨੂੰ ਇਹੀ ਸਮਝਾਉਂਦੇ ਨੇ ਕਿ ਇਸ ਪੂਰੀ ਕਾਇਨਾਤ ਵਿੱਚ, ਇਸ ਬ੍ਰਹਮੰਡ ਵਿੱਚ ਸਿਰਫ ਦੋ ਹੀ ਐਸੀਆਂ ਹਸਤੀਆਂ ਨੇ ਜਿਹੜੀਆਂ ਹਰ ਥਾਂ ਹਰ ਵਕਤ ਮੌਜੂਦ ਨੇ। ਇੱਕ ਉਹ ਅਕਾਲ ਪੁਰਖ waheguru ਤੇ ਦੂਸਰਾ ਉਸੇ ਦਾ ਰੂਪ ਸੱਚਾ guru.
ਤੇ ਦੂਸਰੇ?
ਗੁਰਬਾਣੀ ਇਸ ਗੱਲ ਦੀ ਗਵਾਹੀ ਭਰਦੀ ਹੈ।
ਜੀ ਬਿਲਕੁਲ, ਜਿਵੇਂ ਬਾਣੀ ਦਾ ਪਾਵਨ ਫਰਮਾਨ ਹੈ, guru ਮੇਰੇ ਸੰਗ ਸਦਾ ਹੈ ਨਾਲੇ।
ਹਾਂਜੀ, ਭਾਵ ਕਿ ਸੱਚਾ guru ਜਿਹੜਾ ਅਸਲ ਵਿੱਚ ਸ਼ਬਦ ਰੂਪ ਹੈ, ਉਹ ਹਮੇਸ਼ਾ ਹਰ ਵੇਲੇ ਸਾਡੇ ਨਾਲ ਹੈ, ਸਾਡੇ ਅੰਗ ਸੰਗ ਵਸਦਾ ਹੈ। ਉਹ ਕਿਸੇ ਸਰੀਰ ਦੀਆਂ ਹੱਦਾਂ 'ਚ ਬੱਝਿਆ ਨਹੀਂ ਹੋਇਆ।
ਅੱਛਾ।
ਇਸੇ ਤਰ੍ਹਾਂ ਪ੍ਰਮਾਤਮਾ ਲਈ ਵੀ ਆਉਂਦਾ ਹੈ, ਸਦਾ ਅੰਗ ਸੰਗੇ ਅਭੰਗਮ ਵਿਭੂਤੇ। ਉਹ ਅਕਾਲ ਪੁਰਖ ਆਪਣੀ ਅਟੁੱਟ ਸ਼ਕਤੀ ਨਾਲ, ਆਪਣੀ ਮੌਜੂਦਗੀ ਨਾਲ ਹਮੇਸ਼ਾ ਸਾਡੇ ਨਾਲ ਹੈ।
ਤਾਂ ਇਸ ਦਾ ਮਤਲਬ ਇਹ ਨਿਕਲਿਆ ਕਿ guru ਤੇ ਪ੍ਰਭੂ ਦਾ ਜਿਹੜਾ ਅਸਲ ਸਰੂਪ ਹੈ, ਉਹ ਕੋਈ ਸਰੀਰ ਨਹੀਂ ਹੈ, ਉਹ ਤਾਂ ਅਧਿਆਤਮਿਕ ਹੈ, ਸਰਵ ਵਿਆਪਕ ਹੈ।
ਬਿਲਕੁਲ। ਜੇ ਉਹ ਕੋਈ ਸਰੀਰ ਹੁੰਦੇ ਤਾਂ ਸੋਚੋ ਇੱਕੋ ਵੇਲੇ ਹਰ ਥਾਂ ਕਿਵੇਂ ਹੋ ਸਕਦੇ ਸੀ? ਜੇ ਇੱਕ ਕਮਰੇ 'ਚ ਹਨ ਤਾਂ ਦੂਜੇ 'ਚ ਕਿਵੇਂ ਹੋਣਗੇ?
ਹਾਂ, ਇਹ ਤਾਂ ਸਰੀਰ ਦੀ ਸੀਮਾ ਹੈ। ਇਹ ਬਹੁਤ ਵੱਡਾ ਨੁਕਤਾ ਹੈ ਕਿ ਜਿਹੜਾ ਅਸਲ ਆਤਮਿਕ ਸਹਾਰਾ ਹੈ, ਉਹ ਥਾਂ ਦੀਆਂ, ਸਪੇਸ ਦੀਆਂ ਲਿਮਿਟੇਸ਼ਨਸ ਤੋਂ ਪਰੇ ਹੈ।
ਬਿਲਕੁਲ।
ਭਗਤ ਨਾਮਦੇਵ ਜੀ ਨੇ ਇਸ ਭੁਲੇਖੇ ਨੂੰ ਬਹੁਤ ਸੋਹਣਾ ਤੋੜਿਆ। ਉਹ ਕਹਿੰਦੇ ਨੇ ਕਿ ਜਿਨ੍ਹਾਂ ਨੇ ਰੱਬ ਨੂੰ ਕਿਸੇ ਇੱਕ ਖਾਸ ਥਾਂ ਤੇ ਬਿਠਾ ਮੰਨ ਲਿਆ ਨਾ, ਉਹ ਗਿਆਨ ਦੀਆਂ ਅੱਖਾਂ ਤੋਂ ਅੰਨ੍ਹੇ ਨੇ।
ਅੱਛਾ।
ਤੇ ਜਿਨ੍ਹਾਂ ਨੇ ਉਸ ਨੂੰ ਕਿਸੇ ਇੱਕ ਦਿਸ਼ਾ ਵੱਲ ਹੀ ਮੰਨ ਲਿਆ, ਜਿਵੇਂ ਕਈ ਲੋਕ ਕਹਿੰਦੇ ਨੇ ਰੱਬ ਉੱਪਰ ਹੈ ਜਾਂ ਕਿਸੇ ਖਾਸ ਪਾਸੇ ਹੈ, ਉਹ ਪੂਰਾ ਸੱਚ ਨਹੀਂ ਦੇਖ ਰਹੇ, ਉਹ ਇੱਕ ਅੱਖ ਤੋਂ ਦੇਖ ਰਹੇ ਨੇ, ਮਤਲਬ ਕਾਣੇ ਨੇ।
ਹਾਂਜੀ।
ਅਸਲ 'ਚ ਤਾਂ ਪ੍ਰਭੂ ਤੇ ਗੁਰੂ ਉਹ ਹਰ ਕਣ 'ਚ, ਹਰ ਦਿਸ਼ਾ 'ਚ, ਹਰ ਥਾਂ ਮੌਜੂਦ ਨੇ, ਵਿਆਪਕ ਨੇ।
ਜੀ, ਜਿਵੇਂ ਗੁਰੂ ਸਾਹਿਬ ਫਰਮਾਉਂਦੇ ਨੇ, ਤੂੰ ਸਭਨੀ ਥਾਏ ਜਿਥੇ ਹੋਂ ਜਾਈ ਸਾਚਾ ਸਿਰਜਣਹਾਰ ਜੀਓ।
ਕਿੰਨਾ ਸਾਫ਼ ਹੈ, ਹੇ ਸੱਚੇ ਕਰਤਾਰ, ਤੂੰ ਤਾਂ ਹਰ ਉਸ ਥਾਂ ਤੇ ਹੈ ਜਿੱਥੇ ਵੀ ਮੈਂ ਜਾਂਦਾ ਹਾਂ। ਪਰ ਇਹ ਮੌਜੂਦਗੀ ਮਹਿਸੂਸ ਕਿਵੇਂ ਹੁੰਦੀ ਹੈ?
ਹਾਂ, ਇਹ ਸਵਾਲ ਹੈ। ਮੌਜੂਦ ਤਾਂ ਹੈ, ਪਰ ਸਾਨੂੰ ਮਹਿਸੂਸ ਕਿਉਂ ਨਹੀਂ ਹੁੰਦਾ ਹਰ ਵੇਲੇ?
ਇਹ ਉਦੋਂ ਮਹਿਸੂਸ ਹੁੰਦੀ ਹੈ ਜਦੋਂ ਅਸੀਂ ਉਸ ਨੂੰ ਯਾਦ ਕਰਦੇ ਹਾਂ, ਜਦੋਂ ਅਸੀਂ ਉਸ ਦੀ ਭਗਤੀ ਕਰਦੇ ਹਾਂ, ਆਰਾਧਨਾ ਕਰਦੇ ਹਾਂ। ਬਾਣੀ ਚ ਆਉਂਦਾ ਹੈ, ਜਿੱਥੇ ਹਰ ਅਰਾਧੀਏ ਤਿੱਥੇ ਹਰ ਮਿੱਤ ਸਹਾਈ।
ਮਤਲਬ ਜਿੱਥੇ ਵੀ, ਜਿਸ ਵੀ ਹਾਲਤ 'ਚ ਉਸ ਨੂੰ ਯਾਦ ਕੀਤਾ ਜਾਂਦਾ ਹੈ, ਉਹ ਦੋਸਤ ਬਣ ਕੇ, ਮਦਦਗਾਰ ਬਣ ਕੇ ਆਉਂਦਾ ਹੈ।
ਹਾਂਜੀ, ਸੋ ਇਹ ਗੱਲ ਤਾਂ ਸਪਸ਼ਟ ਹੋ ਗਈ ਕਿ ਅਸਲ ਗੁਰੂ ਸ਼ਬਦ ਹੈ ਤੇ ਪ੍ਰਭੂ ਜੋਤ ਸਰੂਪ ਹੈ ਤੇ ਦੋਵੇਂ ਹੀ ਹਰ ਥਾਂ ਮੌਜੂਦ ਹਨ।
ਪਰ ਦੁਨੀਆ ਵਿੱਚ ਤਾਂ ਸੱਚ ਦੇ ਨਾਲ ਝੂਠ ਵੀ ਹੈ, ਚਾਨਣ ਦੇ ਨਾਲ ਹਨੇਰਾ ਵੀ ਹੈ, ਹੈ ਨਾ?
ਬਿਲਕੁਲ ਹੈ। ਤੇ ਰੱਬ ਨੇ ਸਾਨੂੰ ਸਮਝ ਦਿੱਤੀ ਹੈ, ਵਿਵੇਕ ਬੁੱਧੀ ਦਿੱਤੀ ਹੈ, ਤਾਂ ਕਿ ਅਸੀਂ ਪਰਖ ਸਕੀਏ ਕਿ ਸੱਚ ਕੀ ਹੈ, ਝੂਠ ਕੀ ਹੈ, ਚਾਨਣਾ ਕਿੱਥੇ ਹੈ, ਹਨੇਰਾ ਕਿੱਥੇ ਹੈ।
ਤੇ ਇਹ ਹਨੇਰਾ ਕਿਹੋ ਜਿਹਾ ਹੁੰਦਾ ਹੈ?
ਕਈ ਤਰ੍ਹਾਂ ਦਾ। ਦੇਖੋ, ਧਰਮ ਦੇ ਨਾਂ ਤੇ ਪਾਖੰਡ ਫੈਲ ਜਾਂਦਾ ਹੈ, ਲੋਕ ਦਿਖਾਵਾ ਕਰਦੇ ਨੇ, ਭੋਲੇ ਲੋਕਾਂ ਨੂੰ ਠੱਗਦੇ ਨੇ, ਇਹ ਹਨੇਰਾ ਹੈ।
ਹਾਂਜੀ।
ਫਿਰ ਰਾਜਨੀਤੀ 'ਚ ਜ਼ੁਲਮ ਦਾ ਹਨੇਰਾ ਹੁੰਦਾ ਹੈ, ਜਦੋਂ ਤਾਕਤ ਲੋਕਾਂ ਦੀ ਸੇਵਾ ਲਈ ਨਹੀਂ, ਸਗੋਂ ਉਹਨਾਂ ਨੂੰ ਦਬਾਉਣ ਲਈ ਵਰਤੀ ਜਾਂਦੀ ਹੈ। ਇਤਿਹਾਸ ਭਰਿਆ ਪਿਆ ਇਹੋ ਜਿਹੇ ਲੋਕਾਂ ਨਾਲ।
ਚੰਗੇਜ਼ ਖਾਨ, ਹਲਾਕੂ, ਹਿਟਲਰ ਵਰਗੇ।
ਹਾਂਜੀ, ਤੇ ਪਰਿਵਾਰਾਂ ਵਿੱਚ ਵੀ ਜਿੱਥੇ ਪਿਆਰ ਹੋਣਾ ਚਾਹੀਦਾ, ਉੱਥੇ ਲੋਭ, ਈਰਖਾ, ਝਗੜੇ, ਇਹ ਵੀ ਹਨੇਰਾ ਹੀ ਹੈ।
ਪਰ ਫਿਰ ਚਾਨਣਾ ਵੀ ਹੈ।
ਬਿਲਕੁਲ, ਉਹ ਰਾਜਨੀਤੀ ਜਿਹੜੀ ਲੋਕਾਂ ਦੀ ਰੱਖਿਆ ਕਰੇ, ਉਹ ਪਰਿਵਾਰ ਜਿੱਥੇ ਪਿਆਰ ਹੋਵੇ, ਸਹਿਯੋਗ ਹੋਵੇ, ਉਹ ਧਰਮ ਜਿਹੜਾ ਸੱਚਾ ਰਾਹ ਦਿਖਾਵੇ, ਉਹ ਚਾਨਣਾ ਹੈ।
ਤੇ ਇਸੇ ਲਈ ਸੱਚ ਝੂਠ ਦੀ ਪਰਖ ਬਹੁਤ ਜ਼ਰੂਰੀ ਹੋ ਜਾਂਦੀ ਹੈ, ਖਾਸ ਕਰਕੇ ਜਦੋਂ ਕੋਈ ਇਨਸਾਨ ਆਪ ਹੀ ਰੱਬ ਹੋਣ ਦਾ ਦਾਅਵਾ ਕਰਨ ਲੱਗ ਪਵੇ।
ਹਾਂ, ਇਹ ਬਹੁਤ ਖਤਰਨਾਕ ਗੱਲ ਏ। ਇਤਿਹਾਸ ਵਿੱਚ ਕਈ ਹੋਏ ਨੇ। ਹਰਨਾਕਸ਼ੀ, ਨਮਰੂਦ ਸੀ, ਮਿਸਰ ਦਾ ਫਿਰੌਨ ਸੀ, ਜਿਨ੍ਹਾਂ ਨੇ ਤਾਕਤ ਦੇ ਨਸ਼ੇ ਵਿੱਚ ਕਿਹਾ, ਮੈਂ ਹੀ ਰੱਬ ਹਾਂ।
ਤੇ ਇਹ ਸਿਰਫ ਪੁਰਾਣੇ ਵੇਲਿਆਂ ਦੀ ਗੱਲ ਨਹੀਂ, ਕੁਝ ਸਮਾਂ ਪਹਿਲਾਂ ਵੀ ਖੁਸ਼ਵੰਤ ਸਿੰਘ ਨੇ ਲਿਖਿਆ ਸੀ ਕਿ ਇਕੱਲੇ ਭਾਰਤ ਵਿੱਚ ਹੀ ਕਈ ਦਰਜਨ ਲੋਕ ਆਪਣੇ ਆਪ ਨੂੰ ਭਗਵਾਨ ਕਹਾ ਰਹੇ ਸਨ।
ਦੇਖੋ, ਮਨੁੱਖ ਦੀ ਹਉਮੈ ਕਿੱਥੋਂ ਤੱਕ ਜਾਂਦੀ ਹੈ। ਇਸੇ ਨਾਲ ਜੁੜਦੀ ਅਕਬਰ ਬਾਦਸ਼ਾਹ ਦੀ ਕਹਾਣੀ ਬੜੀ ਸਿੱਖਿਆ ਦਿੰਦੀ ਹੈ।
ਅੱਛਾ, ਉਹ ਕਿਵੇਂ?
ਦੇਖੋ, ਜਦੋਂ ਅਕਬਰ ਨੇ ਲਗਭਗ ਸਾਰਾ ਹਿੰਦੁਸਤਾਨ ਜਿੱਤ ਲਿਆ, ਵੱਡੇ ਵੱਡੇ ਰਾਜੇ, ਬਹਾਦਰ ਰਾਜਪੂਤ ਵੀ ਉਹਦੇ ਅੱਗੇ ਝੁਕ ਗਏ, ਤਾਂ ਉਹਦੇ ਮਨ ਵਿੱਚ ਹੰਕਾਰ ਆ ਗਿਆ। ਉਹਨੇ ਸੋਚਿਆ, ਦੁਨਿਆਵੀ ਤਾਕਤ ਤਾਂ ਮੇਰੇ ਕੋਲ ਹੈ, ਹੁਣ ਧਾਰਮਿਕ ਤਾਕਤ ਵੀ ਮੇਰੇ ਕੋਲ ਹੋਣੀ ਚਾਹੀਦੀ ਹੈ।
ਅੱਛਾ, ਉਸਨੇ ਫਿਰ ਦੀਨ ਏ ਇਲਾਹੀ ਸ਼ੁਰੂ ਕੀਤਾ ਸੀ?
ਹਾਂ, ਇੱਕ ਨਵਾਂ ਜਿਹਾ ਧਰਮ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਆਪ ਇੱਕ ਤਰ੍ਹਾਂ ਨਾਲ ਪੈਗੰਬਰ ਬਣਨਾ ਚਾਹੁੰਦਾ ਸੀ।
ਫਿਰ ਉਸਨੇ ਆਪਣੇ ਦਰਬਾਰ ਦੇ ਜਿਹੜੇ ਨੌ ਮੰਨੇ ਪਰਮੰਨੇ ਬੰਦੇ ਸੀ, ਜਿਨ੍ਹਾਂ ਨੂੰ ਨੌ ਰਤਨ ਕਹਿੰਦੇ ਸੀ।
ਹਾਂਜੀ, ਜਿਵੇਂ ਤਾਨਸੇਨ, ਬੀਰਬਲ, ਮਾਨ ਸਿੰਘ, ਅਲਕੀ ਸੀ।
ਚਾਲ ਉਹੀ ਪੁਰਾਣੀ ਕਿ ਪਹਿਲਾਂ ਜਿਹੜੇ ਵੱਡੇ ਅਸਰ ਰੱਖਣ ਵਾਲੇ ਪੜ੍ਹੇ ਲਿਖੇ ਅਮੀਰ ਲੋਕ ਨੇ, ਉਹਨਾਂ ਨੂੰ ਮਨਵਾ ਲਓ, ਫਿਰ ਆਮ ਲੋਕ ਤਾਂ ਪਿੱਛੇ ਪਿੱਛੇ ਤੁਰ ਪੈਂਦੇ ਨੇ, ਭੇਡ ਚਾਲ।
ਤੇ ਕਈ ਮੰਨ ਵੀ ਗਏ।
ਹਾਂ, ਕਾਫੀ ਦਰਬਾਰੀ, ਜਿਵੇਂ ਤੁਸੀਂ ਨਾਂ ਲਏ, ਉਹ ਕਿਸੇ ਨਾ ਕਿਸੇ ਕਾਰਨ ਝੁਕ ਗਏ, ਪਰ ਇੱਕ ਬੰਦਾ ਅੜ ਗਿਆ।
ਉਹ ਕੌਣ ਸੀ?
ਉਹ ਸੀ ਅਬਦੁਰ ਰਹੀਮ ਖਾਨੇ ਖਾਨਾ, ਰਹੀਮ।
ਮ- ਬਹੁਤ ਵੱਡਾ ਕਵੀ, ਵਿਦਵਾਨ ਤੇ ਸਿਆਣਾ ਬੰਦਾ ਸੀ।
ਅੱਛਾ, ਉਸਨੇ ਕਿਆ ਕਿਹਾ?
ਜਦੋਂ ਅਕਬਰ ਨੇ ਉਸ ਨੂੰ ਕਿਹਾ ਤਾਂ ਰਹੀਮ ਨੇ ਬੜੇ ਅਦਬ ਨਾਲ ਪਰ ਸਾਫ਼ ਕਹਿ ਦਿੱਤਾ। ਕਹਿੰਦਾ, ਬਾਦਸ਼ਾਹ ਸਲਾਮਤ, ਮੈਂ ਤੁਹਾਨੂੰ ਦੁਨੀਆ ਦੇ ਬਾਦਸ਼ਾਹ ਵਜੋਂ ਪੂਰਾ ਸਤਿਕਾਰ ਦਿੰਨਾ, ਸਲਾਮ ਕਰਦਾ ਹਾਂਜੀ, ਪਰ ਜੇ ਤੁਸੀਂ ਕਹੋ ਕਿ ਮੈਂ ਤੁਹਾਨੂੰ ਰੱਬ ਦਾ ਭੇਜਿਆ ਹੋਇਆ ਪੈਗੰਬਰ ਮੰਨਾਂ, ਤਾਂ ਮਾਫ ਕਰਨਾ, ਮੇਰੀਆਂ ਅੱਖਾਂ ਇਹ ਗੱਲ ਨਹੀਂ ਮੰਨਦੀਆਂ।
ਓਹੋ, ਤੇ ਉਹ ਮੈਨੂੰ ਨਹੀਂ ਦਿਸਦਾ।
ਇਹ ਤਾਂ ਬਹੁਤ ਵੱਡੀ ਹਿੰਮਤ ਦੀ ਗੱਲ ਸੀ, ਸ਼ਹਿਨਸ਼ਾਹ ਦੇ ਮੂੰਹ ਤੇ ਐਨੀ ਸੱਚੀ ਗੱਲ ਕਹਿ ਦੇਣੀ।
ਬਿਲਕੁਲ, ਇਹ ਉਹੀ ਪਰਖ ਵਾਲੀ ਨਜ਼ਰ ਹੈ ਜਿਹੜੀ ਗੁਰੂ ਸਾਹਿਬ ਸਾਨੂੰ ਦਿੰਦੇ ਨੇ, ਜਿਵੇਂ ਮੱਖਣ ਸ਼ਾਹ ਲੁਬਾਣੇ ਨੇ ਪਰਖ ਲਿਆ ਸੀ ਨਾ ਅਸਲੀ ਗੁਰੂ ਨੂੰ।
ਹਾਂਜੀ, ਬਾਈ ਮੰਜੀਆਂ ਵਿੱਚੋਂ। ਇਹ ਦੂਜਾ ਬਹੁਤ ਜ਼ਰੂਰੀ ਨੁਕਤਾ ਹੈ ਕਿ ਅਸਲੀਅਤ ਨੂੰ ਪਛਾਣਨ ਲਈ ਬਾਹਰਲਾ ਦਿਖਾਵਾ ਨਹੀਂ, ਅੰਦਰ ਦੀ ਪਰਖ ਚਾਹੀਦੀ ਹੈ।
ਬਿਲਕੁਲ, ਜਿਵੇਂ ਜੌਹਰੀ ਪਰਖਦਾ ਹੈ ਹੀਰੇ ਨੂੰ, ਉਵੇਂ ਗੁਰੂ ਦਾ ਸਿੱਖ ਸ਼ਬਦ ਦੀ ਕਸਵੱਟੀ ਲਾਉਂਦਾ ਹੈ। ਰਹੀਮ ਦੀਆਂ ਅੱਖਾਂ ਸੱਚ ਦੇਖ ਰਹੀਆਂ ਸੀ, ਭਾਵੇਂ ਪਤਾ ਸੀ ਕਿ ਇਸ ਦੀ ਕੀਮਤ ਦੇਣੀ ਪੈ ਸਕਦੀ ਹੈ।
ਤੇ ਦੇਣੀ ਪਈ। ਅਕਬਰ ਨੇ ਕੁਝ ਕਿਹਾ ਉਸ ਵੇਲੇ?
ਅਕਬਰ ਨੂੰ ਇੱਕ ਤਾਂ ਰਹੀਮ ਤੇ ਉਸ ਦਾ ਪੁਰਾਣਾ ਅਹਿਸਾਨ ਸੀ, ਬਚਪਨ ਚ ਪਾਲਣ ਪੋਸ਼ਣ ਦਾ। ਸ਼ਾਇਦ ਇਸ ਕਰਕੇ ਉਸਨੇ ਉਸ ਵੇਲੇ ਤਾਂ ਕੁਝ ਨਹੀਂ ਕਿਹਾ, ਪਰ ਗੱਲ ਮਨ 'ਚ ਰੱਖ ਲਈ।
ਅੱਛਾ।
ਉਸ ਨੂੰ ਕੈਦ ਕਰ ਲਿਆ ਤੇ ਫਿਰ ਦੇਸ਼ ਨਿਕਾਲਾ ਦੇ ਦਿੱਤਾ। ਇੱਕ ਐਨਾ ਵੱਡਾ ਵਿਦਵਾਨ, ਕਵੀ, ਵਜ਼ੀਰ ਸਿਰਫ ਇਸ ਕਰਕੇ ਜ਼ਲੀਲ ਹੋਇਆ ਕਿ ਉਹਨੇ ਇੱਕ ਇਨਸਾਨ ਨੂੰ ਰੱਬ ਦਾ ਦਰਜਾ ਦੇਣ ਤੋਂ ਨਾ ਕਰ ਦਿੱਤੀ ਸੀ।
ਇਹ ਤਾਂ ਬੜੀ ਦੁੱਖ ਦੀ ਗੱਲ ਹੈ। ਦਿਖਾਉਂਦਾ ਹੈ ਕਿ ਦੁਨਿਆਵੀ ਤਾਕਤ ਕਿੰਨੀ ਬੇਰਹਿਮ ਹੋ ਸਕਦੀ ਹੈ ਜਦੋਂ ਸੱਚ ਸੁਣਨਾ ਪਵੇ।
ਪਰ ਰਹੀਮ ਟੁੱਟਿਆ ਨਹੀਂ, ਸਗੋਂ ਉਹ ਹੋਰ ਨਿਮਰਤਾ ਵਿੱਚ ਆ ਗਿਆ। ਸਾਰਾ ਮਾਣ, ਸਾਰਾ ਰੁਤਬਾ ਜਾਂਦਾ ਰਿਹਾ।
ਇੱਕ ਦੋਹਾ ਵੀ ਹੈ ਸ਼ਾਇਦ ਉਹਨਾਂ ਦਾ ਇਸ ਬਾਰੇ।
ਹਾਂਜੀ, ਬਹੁਤ ਮਸ਼ਹੂਰ ਹੈ। ਜਦੋਂ ਬਿਲਕੁਲ ਕੰਗਾਲ ਹੋ ਗਿਆ ਤਾਂ ਕਹਿੰਦੇ ਨੇ ਉਹਨੇ ਕਿਹਾ, ਰਹੀਮਨ ਉਤਰੇ ਪਾਰ, ਪਾਰ ਝੋਂਕ ਸਭ ਪਾਰ ਮੈਂ।
ਭਾਵ?
ਭਾਵ ਕਿ ਮੈਂ ਦੁਨਿਆਵੀ ਇੱਜ਼ਤ, ਰੁਤਬੇ, ਹੰਕਾਰ, ਇਹ ਸਾਰਾ ਭਾਰ ਦੁੱਖਾਂ ਦੀ ਇਸ ਭੱਠੀ ਵਿੱਚ ਸੁੱਟ ਕੇ ਹੁਣ ਹਲਕਾ ਹੋ ਗਿਆ ਹਾਂ, ਇਸ ਭਵ ਸਾਗਰ ਤੋਂ ਪਾਰ ਹੋ ਗਿਆ ਹਾਂ। ਇਹ ਨਿਮਰਤਾ ਦੀ, ਨਿਰਭਾਰਤਾ ਦੀ ਅਵਸਥਾ ਹੈ।
ਵਾਹ! ਸੋ ਸੰਗਤ ਜੀ, ਰਹੀਮ ਦੀ ਇਹ ਕਹਾਣੀ ਸਾਨੂੰ ਕਿੰਨਾ ਕੁ ਸਿਖਾਉਂਦੀ ਹੈ। ਸਭ ਤੋਂ ਵੱਡੀ ਗੱਲ, ਸੱਚੇ ਪ੍ਰਭੂ ਤੇ ਸੱਚੇ ਗੁਰੂ ਦੀ ਪਹਿਚਾਣ।
ਹਾਂਜੀ, ਤੇ ਉਹ ਪਹਿਚਾਨ ਕੀ ਹੈ? ਸਭ ਤੋਂ ਵੱਡੀ ਨਿਸ਼ਾਨੀ ਸਰਵ ਵਿਆਪਕਤਾ, ਓਮਨੀਪ੍ਰੈਜ਼ੈਂਸ।
ਜਿਹੜਾ ਹਰ ਥਾਂ ਹਰ ਵਕਤ ਮੌਜੂਦ ਨਹੀਂ, ਉਹ ਅਸਲ ਗੁਰੂ ਜਾਂ ਪ੍ਰਭੂ ਹੋ ਹੀ ਨਹੀਂ ਸਕਦਾ।
ਇਹ ਬਿਲਕੁਲ ਸਾਫ਼ ਹੋ ਗਿਆ। ਗੁਰੂ ਸਾਡੇ ਨਾਲ ਕਿਵੇਂ ਹੈ ਫਿਰ ਹਰ ਵੇਲੇ?
ਗੁਰੂ ਸਾਡੇ ਨਾਲ ਹੈ ਸ਼ਬਦ ਦੇ ਰੂਪ ਵਿੱਚ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ, ਗੁਰੂ ਸਾਡੇ ਨਾਲ ਹੈ। ਘਰ ਵਿੱਚ, ਬਾਹਰ, ਸਫ਼ਰ ਵਿੱਚ, ਹਰ ਥਾਂ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਬਿਲਕੁਲ। ਤੇ ਪ੍ਰਭੂ ਉਹ ਜੋਤ ਦੇ ਰੂਪ ਵਿੱਚ, ਪ੍ਰਕਾਸ਼ ਦੇ ਰੂਪ ਵਿੱਚ ਹਰ ਥਾਂ, ਹਰ ਜੀਵ ਦੇ ਅੰਦਰ ਮੌਜੂਦ ਹੈ। ਇਸ ਸੱਚ ਨੂੰ ਅਨੁਭਵ ਕਰਨਾ, ਮਹਿਸੂਸ ਕਰਨਾ, ਇਹੀ ਤਾਂ ਅਸਲ ਖੇਡ ਹੈ।
ਅੱਛਾ, ਜੇ ਇਹ ਸਮਝ ਆ ਜਾਵੇ ਕਿ ਮੇਰਾ ਗੁਰੂ, ਮੇਰਾ ਰੱਬ ਹਰ ਵੇਲੇ ਮੇਰੇ ਨਾਲ ਹੈ, ਤਾਂ ਇਸ ਨਾਲ ਜ਼ਿੰਦਗੀ 'ਚ ਕੀ ਫਰਕ ਪੈਂਦਾ ਹੈ?
ਸਭ ਤੋਂ ਪਹਿਲਾਂ ਤਾਂ ਡਰ ਖਤਮ ਹੋ ਜਾਂਦਾ ਹੈ। ਜਦੋਂ ਪਤਾ ਹੋਵੇ ਕਿ ਸਭ ਤੋਂ ਵੱਡੀ ਤਾਕਤ ਮੇਰੇ ਨਾਲ ਹੈ, ਫਿਰ ਕਾਹਦਾ ਡਰ?
ਹਾਂ, ਇਹ ਤਾਂ ਹੈ। ਫਿਰ ਮੁਸ਼ਕਲਾਂ ਵੀ ਸ਼ਾਇਦ ਛੋਟੀਆਂ ਲੱਗਣ ਲੱਗ ਪੈਂਦੀਆਂ ਨੇ।
ਬਿਲਕੁਲ। ਤੇ ਦੂਜਾ, ਨਿਮਰਤਾ ਆਉਂਦੀ ਹੈ। ਆਪਣੀ ਛੋਟਾਈ ਦਾ, ਆਪਣੀ ਤੁੱਛਤਾ ਦਾ ਅਹਿਸਾਸ ਹੁੰਦਾ ਹੈ ਕਿ ਮੈਂ ਕੁਝ ਵੀ ਨਹੀਂ, ਸਭ ਕੁਝ ਉਹ ਕਰਨ ਵਾਲਾ ਹੈ, ਮੈਂ ਸਿਰਫ ਉਹਦੇ ਤੇ ਨਿਰਭਰ ਹਾਂ।
ਤੇ ਇਸ ਸਰਬ ਵਿਆਪਕ ਸਹਾਰੇ ਨਾਲ, ਇਸ ਸ਼ਕਤੀ ਨਾਲ ਜੁੜਨ ਦਾ ਤਰੀਕਾ ਕੀ ਹੈ?
ਗੁਰੂ ਸਾਹਿਬ ਨੇ ਬਖਸ਼ਿਆ ਹੈ ਸਾਨੂੰ ਨਾਮ ਸਿਮਰਨ, ਵਾਹਿਗੁਰੂ ਦਾ ਨਾਮ ਜਪਣਾ, ਉਹਦੇ ਗੁਣ ਗਾਉਣੇ, ਉਹਦੀ ਯਾਦ ਵਿੱਚ ਰਹਿਣਾ। ਜਿਉਂ-ਜਿਉਂ ਸਿਮਰਨ ਕਰਦੇ ਹਾਂ, ਇਹ ਜਿਹੜਾ ਅੰਗ ਸੰਗ ਹੋਣ ਦਾ ਅਹਿਸਾਸ ਹੈ ਨਾ, ਇਹ ਗੂੜ੍ਹਾ ਹੁੰਦਾ ਜਾਂਦਾ ਹੈ।
ਤੇ ਜਦੋਂ ਇਹ ਅਹਿਸਾਸ ਹੁੰਦਾ ਹੈ ਕਿ ਉਹੀ ਰੱਬ ਹਰ ਇੱਕ ਵਿੱਚ ਹੈ, ਤਾਂ ਫਿਰ ਦੂਜਿਆਂ ਪ੍ਰਤੀ ਸਾਡਾ ਵਤੀਰਾ ਕਿਵੇਂ ਬਦਲਦਾ ਹੈ?
ਫਿਰ ਸਭ ਵਿੱਚ ਉਹੀ ਦਿਸਦਾ ਹੈ। ਫਿਰ ਕਿਸੇ ਨਾਲ ਨਫ਼ਰਤ, ਵੈਰ, ਈਰਖਾ ਕਿਵੇਂ ਰਹੇਗੀ? ਸਭ ਆਪਣੇ ਲੱਗਦੇ ਨੇ, ਪਿਆਰ, ਹਮਦਰਦੀ ਪੈਦਾ ਹੁੰਦੀ ਹੈ।
ਹਾਂਜੀ।
ਤੇ ਇਸ ਗਿਆਨ ਤੋਂ ਅੱਗੇ ਫਿਰ ਸੇਵਾ ਨਿਕਲਦੀ ਹੈ। ਜਦੋਂ ਸਭ ਵਿੱਚ ਰੱਬ ਦਿਸਦਾ ਹੈ ਤਾਂ ਉਹਨਾਂ ਦੀ ਮਦਦ ਕਰਨੀ, ਉਹਨਾਂ ਦੇ ਕੰਮ ਆਉਣਾ, ਇਹ ਰੱਬ ਦੀ ਸੇਵਾ ਬਣ ਜਾਂਦੀ ਹੈ।
ਨਿਸ਼ਕਾਮ ਸੇਵਾ।
ਹਾਂ, ਬਿਨਾਂ ਕਿਸੇ ਫਲ ਦੀ ਇੱਛਾ ਦੇ। ਇਹ ਇੱਕ ਤਰ੍ਹਾਂ ਦਾ ਸ਼ੁਕਰਾਨਾ ਹੈ ਕਿ ਹੇ ਰੱਬ, ਤੂੰ ਮੈਨੂੰ ਜੋ ਦਿੱਤਾ ਹੈ, ਮੈਂ ਉਸ ਨੂੰ ਅੱਗੇ ਵੰਡ ਰਹੀ ਹਾਂ। ਇਸ ਨਾਲ ਮਨ ਸਾਫ਼ ਹੁੰਦਾ, ਹਉਮੈ ਘਟਦੀ ਹੈ।
ਸੋ ਸੰਗਤ ਜੀ, ਅਖੀਰ ਵਿੱਚ ਇੱਕ ਸਵਾਲ ਛੱਡ ਕੇ ਜਾਂਦੇ ਹਾਂ ਤੁਹਾਡੇ ਸੋਚਣ ਲਈ। ਜੇ ਅਸੀਂ ਸੱਚੀ-ਮੁੱਚੀ ਇਸ ਗੱਲ ਨੂੰ ਮੰਨ ਲਈਏ, ਆਪਣੇ ਅੰਦਰ ਵਸਾ ਲਈਏ ਕਿ ਗੁਰੂ ਤੇ ਵਾਹਿਗੁਰੂ ਹਮੇਸ਼ਾ, ਮਤਲਬ ਹਰ ਪਲ, ਹਰ ਥਾਂ ਸਾਡੇ ਨਾਲ ਨੇ, ਤਾਂ ਸਾਡੀ ਰੋਜ਼ ਦੀ ਜ਼ਿੰਦਗੀ, ਸਾਡੀਆਂ ਚਿੰਤਾਵਾਂ, ਸਾਡੇ ਫੈਸਲੇ, ਸਾਡਾ ਦੂਜਿਆਂ ਨਾਲ ਵਰਤਾਓ, ਇਹ ਸਭ ਕਿਵੇਂ ਬਦਲ ਸਕਦਾ ਹੈ? ਇਸ ਡੂੰਘੀ ਸੱਚਾਈ ਦਾ ਸਾਡੇ ਤੇ ਕੀ ਅਸਰ ਪੈ ਸਕਦਾ ਹੈ?
ਜੀ, ਇਸ ਤੇ ਜ਼ਰੂਰ ਵਿਚਾਰ ਕਰਨਾ। ਇਹ ਸੀ ਅੱਜ ਦੀ ਆਪਣੀ ਛੋਟੀ ਜਿਹੀ ਵਿਚਾਰ ਚਰਚਾ।
ਹਾਂਜੀ, ਜੇ ਸੰਗਤ ਚਾਹੁੰਦੀ ਹੈ ਕਿ ਅਸੀਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰੀਏ, ਤਾਂ ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਜੀ ਤੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਨਾ।
ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖਣ।
ਤੇ ਹਾਂ, ਜੇ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਤਾਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ, ਤਾਂ ਕਿ ਹੋਰ ਸੰਗਤਾਂ ਤੱਕ ਵੀ ਇਹ ਗੱਲ ਪਹੁੰਚ ਸਕੇ।
ਵਾਹਿਗੁਰੂ ਜੀ ਕਾ khalsa, waheguru ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, waheguru ਜੀ ਕੀ ਫਤਿਹ।